ਇਹ ਜਿਹੜਾ ਗੁਰਦੁਆਰਾ ਐਕਟ 1925 ਹੈ, ਇਹ ਪੰਜਾਬ ਦਾ ਐਕਟ ਸੀ, ਕਿਉਂਕਿ ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ, ਇਸ ਕਰਕੇ ਇਹ ਅੰਤਰਰਾਜੀ ਸੰਸਥਾ ਬਣ ਗਈ। ਕੇਂਦਰ ਦੇ ਹੱਥ 'ਚ ਆ ਗਿਆ ਮਾਮਲਾ, ਚੋਣਾਂ ਕਦੋਂ ਕਰਾਉਣੀਆਂ ਨੇ, ਨਹੀਂ ਕਰਾਉਣੀਆਂ ਨੇ, ਉਹ ਸਾਰਾ ਕੁਝ ਹੁਣ ਵੀ ਚੱਲ ਰਿਹਾ। ਚਾਹੇ ਹਰਿਆਣੇ ਦੀ ਵੱਖਰੀ ਕਮੇਟੀ ਬਣ ਗਈ, ਦਿੱਲੀ ਦੀ ਵੱਖਰੀ ਕਮੇਟੀ ਪਹਿਲਾਂ ਹੀ ਬਣੀ ਹੋਈ ਆ। ਹੁਣ ਪੰਜਾਬ ਦੇ ਕੋਲੇ ਕੀ ਆ? ਇੱਕ ਸੀਟ ਚੰਡੀਗੜ੍ਹ ਦੀ ਆ, ਜਿਹੜੀ ਸਾਡੀ ਰਾਜਧਾਨੀ ਆ, ਉਹ ਸਾਡੇ ਐਕਟ ਦੇ ਅਧੀਨ ਆਉਂਦੀ ਆ। ਇੱਕ ਸੀਟ ਹਿਮਾਚਲ ਦੀ ਆ। ਇਹ ਐਕਟ ਆ ਜਿਹੜਾ ਪੰਜਾਬ ਗੁਰਦੁਆਰਾ ਐਕਟ ਬਣਨਾ ਚਾਹੀਦਾ। ਇਹ ਐਕਟ ਦੇ ਵਿੱਚ ਇਹਨਾਂ ਨੂੰ ਸੋਧ ਦੀ ਮੰਗ ਕਰਨੀ ਚਾਹੀਦੀ ਆ। ਇਹ ਗਰੰਟੀ ਹੋਵੇ ਵੀ 5 ਸਾਲਾਂ ਬਾਅਦ ਚੋਣ ਕਰਾਈ ਜਾਣੀ ਚਾਹੀਦੀ ਆ, ਜਿਵੇਂ ਵਿਧਾਨ ਸਭਾਵਾਂ ਦੂਜੀ ਹੋਰ ਸਾਰੀ ਗੱਲ ਬਣਦੀ ਹੈ। ਪੰਜਾਬ ਦਾ ਗੁਰਦੁਆਰਾ ਐਕਟ ਬਣੇ, ਫਿਰ ਪੰਜਾਬ ਸਰਕਾਰ ਆ ਜਿਹੜੀ ਉਹਦੀ ਜਵਾਬਦੇਹੀ ਹੋਵੇ। ਹੁਣ ਦਿੱਲੀ ਕੀ ਜਾਣਦੀ ਹੈ ਜੀ? ਮੇਰੀ ਗੱਲ ਸੁਣੋ, ਇਹਨਾਂ ਨੂੰ ਗੱਲਬਾਤ ਦਾ ਤਾਂ ਟਾਈਮ ਨਹੀਂ ਦਿੰਦੇ। ਆਪਣੀ ਦਾੜ੍ਹੀ ਅਸੀਂ ਆਪ ਦੂਜਿਆਂ ਦੇ ਹੱਥ 'ਚ ਫੜਾਈ ਹੋਈ ਆ। ਇਸ ਕਰਕੇ ਇਹ ਮੰਗ ਕਰਨੀ ਚਾਹੀਦੀ ਆ ਵੀ ਇਹ ਗਰੰਟੀ ਹੋਵੇ ਕਿ 5 ਸਾਲ ਬਾਅਦ ਸ਼੍ਰੋਮਣੀ ਕਮੇਟੀ ਦੀ ਚੋਣ ਹੋਵੇਗੀ। ਹੁਣ ਇਹ ਸਾਰੇ ਇਹਨਾਂ ਨੂੰ ਕਦੋਂ ਗੱਲ ਸੂਤ ਆਉਂਦੀ ਆ, ਉਦੋਂ ਮੰਗ ਕਰ ਲੈਂਦੇ ਨੇ ਚੋਣਾਂ ਕਰਾਈਆਂ ਜਾਣ। ਬਾਦਲ ਦਲ ਦੇ ਮੈਂਬਰ ਨੇ, ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਵੀ ਆ, ਹਰਿਆਣੇ ਦਾ ਮੈਂਬਰ ਵੀ ਆ, ਉਹਨੇ ਰਿਟ ਪਾਤੀ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹਰਿਆਣੇ 'ਚ ਵੀ ਬਣਨੀਆਂ ਚਾਹੀਦੀਆਂ ਨੇ। ਲੈ ਇਹ ਮਸਲਾ ਹੱਲ ਕਰਾਉਣ ਖਾਤਰ ਕਾਨੂੰਨੀ ਰਾਹ ਕਿਉਂ ਨਹੀਂ ਪੈਂਦੇ ਜੀ? ਹਰਿਆਣੇ ਦੀ ਵੱਖਰੀ ਕਮੇਟੀ ਆ, ਹਰਿਆਣੇ 'ਚ ਸ਼੍ਰੋਮਣੀ ਕਮੇਟੀ ਦੀ ਕਿਵੇਂ ਬਣ ਜੂ ਜੀ? ਇਹ ਇੱਕ ਗਲਤ ਸਮਝ ਜਿਹੜੀ ਚੱਲੀ ਆ ਰਹੀ ਸੀ, ਜਿਹੜੀ ਚੈਲੰਜ ਹੋ ਗਈ, ਜਿਹੜੀ ਰੱਦ ਹੋ ਗਈ, ਉਹਨੂੰ ਕੰਟੀਨਿਊ ਕਰਨ ਲਈ ਹੱਥ ਪੈਰ ਮਾਰ ਰਹੇ ਨੇ। ਸੋ ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਸਹੀ ਸਮਝ ਅਪਣਾਉਣ ਦੀ ਲੋੜ ਆ। ਇਹਨਾਂ ਨੂੰ ਕਹਿਣਾ ਚਾਹੀਦਾ ਤਖਤਾਂ ਦੇ ਜਥੇਦਾਰ 1925 ਦੇ ਐਕਟ ਅਧੀਨ ਨਹੀਂ ਆਉਂਦੇ। ਜਦੋਂ ਭਾਈ ਰਣਜੀਤ ਸਿੰਘ ਦਾ ਮਾਮਲਾ ਆਇਆ, ਉਦੋਂ ਧਰਮ ਪ੍ਰਚਾਰ ਕਮੇਟੀ ਨੇ ਫਤਿਹਗੜ੍ਹ ਸਾਹਿਬ ਮੀਟਿੰਗ ਕਰਕੇ ਇੱਕ ਮਤਾ ਪਾਇਆ ਸੀ, 1925 ਦੇ ਐਕਟ 'ਚ ਤਖਤਾਂ ਦੇ ਜਥੇਦਾਰ ਨਹੀਂ ਆਉਂਦੇ। ਇਹਨਾਂ ਦਾ ਘੇਰਾ ਸ਼ੰਭੂ ਬਾਰਡਰ ਤੱਕ ਨਹੀਂ ਹੈ, ਇਹਨਾਂ ਦਾ ਕਾਰਜ ਖੇਤਰ ਦੁਨੀਆ ਭਰ 'ਚ ਜਿਹੜੇ ਸਿੱਖ ਵਸਦੇ ਨੇ ਉੱਥੇ ਆ। ਹੁਣ ਇਹਨਾਂ ਮਾਮਲਿਆਂ ਬਾਰੇ ਸਹੀ ਸਮਝ ਧਾਰਨ ਕਰਨ ਦੀ ਥਾਂ ਉਹੀ ਜਿਵੇਂ ਜੇ ਸੂਤ ਆਉਂਦਾ ਉਹੋ ਜਿਹਾ ਗੱਲ ਇਹ ਦਵਲ ਲੈਂਦੇ ਨੇ। ਮਸਲੇ ਦਾ ਸਹੀ ਹੱਲ ਕੀ ਆ? ਸਹੀ ਹੱਲ ਇਹੀ ਆ, ਪੰਜਾਬ ਗੁਰਦੁਆਰਾ ਐਕਟ ਬਣੇ, ਇਹ ਪੰਜਾਬ ਦਾ ਐਕਟ ਬਣੇ, ਇਹ ਗਰੰਟੀ ਹੋਵੇ ਵੀ 5 ਸਾਲ ਬਾਅਦ ਚੋਣਾਂ ਹੋਣਗੀਆਂ। ਇਹ ਮੰਗ ਕੀਤੀ ਜਾਣੀ ਚਾਹੀਦੀ ਹੈ। ਸੈਂਟਰ ਦੇ ਹੱਥ ਕਿਉਂ ਅਸੀਂ ਇਹ ਸਾਰਾ ਮਾਮਲਾ ਫੜਾਈਏ, ਜਦੋਂ ਕਿ ਅਮਲੀ ਤੌਰ ਤੇ ਇਹੋ ਜਿਹੀ ਗੱਲ ਕੋਈ ਰਹੀ ਨਹੀਂ ਵੀ ਕੇਂਦਰ ਆ ਜਿਹੜਾ ਉਹਦੇ ਹੱਥ 'ਚ ਇਹ ਸਾਰਾ ਮਾਮਲਾ ਰਹੇ ਜੀ।